ਨਾਲ ਚੱਲਣ, ਮੈਂ ਵੀ ਆਪਣੀ ਫੈਮਿਲੀ ਲੈ ਕੇ ਜਾਂਦਾ, ਉਹ ਵੀ ਲੈ ਕੇ ਚੱਲਣ ਅਤੇ ਨੇਮ ਚੱਕਣ। ਰੋਪੜ ਜ਼ਿਲ੍ਹੇ ਦੇ ਵਿੱਚ ਨੂਰਪੁਰ ਬੇਦੀ ਆ, ਉੱਥੇ ਥਾਣਾ, ਥਾਣੇ ਦੇ ਵਿੱਚ ਪੀਰਾਂ ਦੀ ਜਗ੍ਹਾ, ਕਹਿੰਦਾ ਵੀ ਉੱਥੇ ਨੇਮ ਚੱਕੋ, ਕਾ ਰਿਜ਼ਲਟ ਨਾਲ ਦੇ ਨਾਲ। ਠੀਕ ਹੈ ਜੀ। ਇਹ ਵੀਡੀਓ ਪਾਉਣ ਦਾ ਮਤਲਬ ਇਹ ਆ ਵੀ ਮੇਰੀ ਵੀਡੀਓ ਚੱਲ ਤਾਂ ਰਹੀ ਆ, ਸਾਰੇ ਨੇ ਦੇਖੀ ਵੀ ਆ। ਜੇ ਕਿਸੇ ਬੰਦੇ ਨੂੰ ਲੱਗਦਾ ਵੀ ਮੈਂ ਪੈਸਾ ਲਿੱਤਾ ਜਾਂ ਕੋਈ ਪੈਸੇ ਦੀ ਮੰਗ ਕੀਤੀ ਹੈ, ਠੀਕ ਹੈ ਜੀ, ਜਾਂ ਬੰਦਾ ਮੇਰੇ ਤੋਂ ਮਰਿਆ, ਮੈਂ ਰਮਨ ਪਰਮਿੰਦਰ ਉਹਨਾਂ ਨੂੰ ਕਹਿਣਾ ਵੀ ਸਾਰੇ ਆਪਣੀ ਆਪਣੀ ਫੈਮਿਲੀ ਲੈ ਕੇ ਮੇਰੇ ਨਾਲ ਉੱਥੇ ਚੱਲਣ ਨੂਰਪੁਰ ਬੇਦੀ ਥਾਣੇ ਦੇ ਵਿੱਚ, ਉੱਥੇ ਪੀਰਾਂ ਦੀ ਜਗ੍ਹਾ ਦੇ ਉੱਪਰ ਨੇਮ ਚੱਕਦੇ ਆ। ਜਿਹੜਾ ਸੱਚ ਆ, ਜਿਹੜਾ ਝੂਠ ਆ, ਉਹ ਆਪਣੇ ਆਪ ਉੱਪਰ ਵਾਲੇ ਆਪੇ ਇਨਸਾਫ ਕਰ ਦੇਣਗੇ। ਕਿਉਂ ਜਿੱਥੇ ਤੱਕ ਉਹ ਬੰਦਿਆਂ ਨੇ ਮੈਨੂੰ ਦੱਸਿਆ, ਭਰਾ ਭਰਾਵਾਂ ਨੇ, ਵੀ ਉੱਥੇ ਅੱਜ ਤੱਕ ਕਈ ਬੰਦਾ ਝੂਠਾ ਨੇਮ ਚੱਕ ਕੇ ਵਾਪਸ ਨਹੀਂ ਆਇਆ। ਹੁਣ ਵੀ ਮੈਂ ਕਹਿਣਾ ਵੀ ਜਿਹੜਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ। ਖੁੱਲ੍ਹਾ ਚੈਲੰਜ ਆ, ਜਦ ਮਰਜ਼ੀ ਕਹਿਣ ਉੱਥੇ ਚੱਲਦੇ ਆ ਨੇਮ ਚੱਕਣ। ਵੀ ਇੱਕ ਰੁਪਈਏ ਦੀ ਵੀ ਮੈਂ ਕਦੇ ਮੰਗ ਕੀਤੀ ਹੋਵੇ ਵੀ ਹਾਂਜੀ ਵੀ ਮੇਰੇ ਨਾਂ 'ਤੇ, ਮੈਂ ਆਪਣੇ ਨਾਂ 'ਤੇ ਉੱਪਰ ਕੇਸ ਪਾ ਲਾਂ, ਮੈਨੂੰ ਪੈਸਾ ਦਿੱਤਾ ਜਾਵੇ, ਇਹੋ ਜਿਹੀ ਕੋਈ ਵੀ ਗੱਲ ਹੋਈ ਤਾਂ ਪਰਮਾਤਮਾ ਆਪਣੇ ਆਪ ਇਨਸਾਫ ਕਰ ਦੂਗਾ। ਜੇ ਉਹਨਾਂ ਨੇ ਮੇਰੇ ਝੂਠਾ ਨਾਂ ਲਾਇਆ ਗਿਆ, ਝੂਠਾ ਮੇਰੇ ਉੱਪਰ ਕੇ ਬਲੇਮ ਪਾਇਆ, ਤਾਂ ਪਰਮਾਤਮਾ ਜਾਣਦਾ, ਉਹ ਆਪਣੇ ਆਪ ਹੀ ਰਿਜ਼ਲਟ ਕਰ ਦੇਣਗੇ। ਉੱਥੋਂ ਨੇਮ ਚੱਕਣ ਦੋਈ ਜਾਣੇ ਮੇਰੇ ਨਾਲ ਚੱਲਣ, ਮੈਂ ਵੀ ਆਪਣੀ ਫੈਮਿਲੀ ਲੈ ਕੇ ਜਾਂਦਾ, ਉਹ ਵੀ ਲੈ ਕੇ ਚੱਲਣ ਅਤੇ ਨੇਮ ਚੱਕਣ। ਠੀਕ ਹੈ ਜੀ। ਅਤੇ ਜਿਹੜੇ ਬੰਦੇ ਨੂੰ ਇਹ ਲੱਗਦਾ ਮੈਂ ਝੂਠਾ, ਉਹ ਵੀ ਨਾਲ ਚੱਲੇ ਭਾਈ, ਤੁਸੀਂ ਵੀ ਦੇਖੋ ਨੇਮ ਚੱਕ ਕੇ ਰਿਜ਼ਲਟ ਕੀ ਮਿਲਦਾ। ਬਾਕੀ ਮੈਨੂੰ ਵੱਧ ਜਾਣਕਾਰ ਮੇਰੇ ਡਰਾਈਵਰ ਭਰਾਵਾਂ ਨੂੰ ਹੋਊਗੀ, ਜਿਹੜੇ ਰੋਪੜ ਏਰੀਆ ਦੇ ਨਾਲ ਬਿਲੋਂਗ ਵੀ ਕਰਦੇ ਨੇ, ਵੀ ਨੂਰਪੁਰ ਬੇਦੀ ਦੇ ਵਿੱਚ ਜਿਹੜੀ ਥਾਣੇ ਦੇ ਵਿੱਚ ਪੀਰਾਂ ਦੀ ਜਗ੍ਹਾ ਵੀ ਉਹ ਕਿੰਨੀ ਕੁ ਪਵਿੱਤਰ ਆ ਅਤੇ ਕਿੰਨੀ ਸ਼ਕਤੀਸ਼ਾਲੀ ਹੈ। ਮੈਨੂੰ ਤਾਂ ਹੁਣ ਤੇ ਹੁਣ ਪਤਾ ਚੱਲਿਆ, ਤਾਂ ਹੀ ਉਹਨਾਂ ਨੇ ਮੈਨੂੰ ਕਿਹਾ ਵੀਡੀਓ ਪਾ, ਅਤੇ ਵੀਡੀਓ ਪਾ ਕੇ ਸਿੱਧਾ ਚੈਲੰਜ ਕਰ ਵੀ ਉੱਥੇ ਨੇਮ ਚੱਕੋ, ਰਿਜ਼ਲਟ ਨਾਲ ਦੀ ਨਾਲ ਆਊਗਾ ਜੀ। ਧੰਨਵਾਦ ਵੀਰ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਕੇ ਗਾਹਾਂ ਤੋਂ ਗਾਹਾਂ ਭੇਜੋ।